Pathankot 'ਚ ਆਈਏਐਫ ਯਾਨੀ ਕਿ ਭਾਰਤੀ ਵਾਯੂ ਸੈਨਾ ਦੇ ਅਪਾਚੇ Helicopter ਦੀ ਤਕਨੀਕੀ ਖਰਾਬੀ ਕਾਰਨ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਇਹ ਤਸਵੀਰਾਂ ਉਸੇ ਅਪਾਚੇ Helicopter ਦੀ ਨੇ ਜਿਸ ਦੀਆਂ ਐਮਰਜੈਂਸੀ ਲੈਂਡਿੰਗ ਅੱਜ ਜੋ ਹੈ ਕਰਵਾਈ ਗਈ ਹੈ। ਜਾਣਕਾਰੀ ਮੁਤਾਬਕ ਇਸ Helicopter ਨੇ Pathankot Airforce ਸਟੇਸ਼ਨ ਤੋਂ ਉਡਾਨ ਭਰੀ ਸੀ ਤੇ ਹਲੇੜਾ ਪਿੰਡ ਦੇ ਕੋਲ ਪਹੁੰਚਦੇ ਹੀ ਕੋਈ ਤਕਨੀਕੀ ਖਰਾਬੀ ਇਸ Helicopter 'ਚ ਆ ਗਈ, ਜਿਸ ਤੋਂ ਬਾਅਦ ਪਾਇਲਟ ਨੇ Helicopter ਨੂੰ ਖੇਤਾਂ 'ਚ ਜੋ ਸੀਗਾ ਐਮਰਜੈਂਸੀ ਨਾਲ ਲੈਂਡ ਕਰਵਾ ਦਿੱਤਾ। ਜਾਣਕਾਰੀ ਮਿਲਦੇ ਹੀ ਜੋ ਪੁਲਿਸ ਤੇ ਸੈਨਾ ਦੀ ਅਧਿਕਾਰੀ ਸੀ, ਉਹ ਮੌਕੇ ਤੇ ਪਹੁੰਚੇ ਤੇ ਉਸ ਤੋਂ ਬਾਅਦ ਸਾਰੇ ਏਰੀਆ ਨੂੰ ਸੀਲ ਕਰ ਦਿੱਤਾ ਗਿਆ। ਜਾਣਕਾਰੀ ਮੁਤਾਬਕ Helicopter 'ਚ ਮੌਜੂਦ ਜੋ ਜਵਾਨ ਹੈ, ਉਹ ਬਿਲਕੁਲ ਠੀਕ ਹੈ ਤੇ ਕੋਈ ਵੀ ਨੁਕਸਾਨ ਜੋ ਹੈ ਉਹ ਨਹੀਂ ਹੋਇਆ। ਇਹ ਗਨੀਮਤ ਰਹੀ ਕਿ ਕੋਈ ਵੀ ਨੁਕਸਾਨ ਜੋ ਹੈਗਾ ਇਸ ਲੈਂਡਿੰਗ 'ਚ ਜਾਂ ਇਸ Helicopter 'ਚ ਤਕਨੀਕੀ ਖਰਾਬੀ ਦੇ ਆਉਣ ਕਾਰਨ ਨਹੀਂ ਹੋਇਆ। ਦੱਸ ਦਈਏ ਕਿ ਬੀਤੇ ਕੱਲ੍ਹ ਵੀ ਦੇਸ਼ 'ਚ ਇੱਕ ਵੱਡਾ ਹਾਦਸਾ ਜੋ ਹੈ ਵਾਪਰਿਆ ਹੈ। ਜੀ ਹਾਂ, ਬੀਤੇ ਕੱਲ੍ਹ ਅਹਿਮਦਾਬਾਦ ਦੇ ਏਅਰਪੋਰਟ ਤੇ ਏਅਰ ਇੰਡੀਆ ਦਾ ਜੋ ਇੱਕ ਪਲੇਨ ਹੈ ਉਹ ਕ੍ਰੈਸ਼ ਹੋਇਆ ਤੇ ਵੱਡਾ ਹਾਦਸਾ ਦੇਸ਼ 'ਚ ਵਾਪਰਿਆ, ਜਿਸ ਨੇ ਸਭ ਨੂੰ ਝੰਜੋੜ ਕੇ ਰੱਖਦਾ ਹੈ। ਇਸ 'ਚ ਦੋ ਸੌ ਬਤਾਲੀ ਜੋ ਸੀਗੇ ਪੈਸੇਂਜਰ ਸਵਾਰ ਸੀਗੇ, ਜਿਸ 'ਚੋਂ ਸਿਰਫ ਇੱਕ ਹੀ ਪੈਸੇਂਜਰ ਜੋ ਹੈ ਉਹ ਬਚਿਆ ਹੈ ਤੇ ਬਾਕੀ ਸਾਰੇ ਪੈਸੇਂਜਰਸ ਦੀ ਮੌਤ ਹੋ ਗਈ ਹੈ। ਤੇ ਇਸ 'ਚ ਹੀ ਬੀਤੇ ਕੱਲ੍ਹ ਅਹਿਮਦਾਬਾਦ ਪਲੇਨ ਕ੍ਰੈਸ਼ 'ਚ ਉਸ ਪਲੇਨ 'ਚ ਦੱਸ ਦਈਏ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਬੀਜੇਪੀ ਦੇ ਜੋ ਇੰਚਾਰਜ ਸੀਗੇ Vijay Rupani ਵੀ ਮੌਜੂਦ ਸੀਗੇ ਤੇ ਉਹਨਾਂ ਦੀ ਵੀ ਜੋ ਮੌਤ ਹੈ ਇਸ ਪਲੇਨ ਕ੍ਰੈਸ਼ 'ਚ ਹੋ ਗਈ ਤੇ ਇਸ ਘਟਨਾ ਨੇ ਸਭ ਨੂੰ ਝੰਜੋੜ ਕੇ ਰੱਖ ਦਿੱਤਾ। ਦੋ ਸੌ ਬਤਾਲੀ ਲੋਕ ਜੋ ਸੀਗੇ ਉਸ 'ਚ ਸ਼ਾਮਲ ਸੀਗੇ, ਜਿਨ੍ਹਾਂ 'ਚੋਂ ਸਿਰਫ ਇੱਕ ਪੈਸੇਂਜਰ ਜੋ ਹੈ ਉਹ ਬਚਿਆ ਤੇ ਬਾਕੀ ਸਭ ਦੀ ਮੌਤ ਹੋ ਗਈ ਹੈ। ਤੇ ਇਸ 'ਚ ਜੋ ਸੀਗੇ Vijay Rupani, ਉਹਨਾਂ ਦੀ ਵੀ ਮੌਤ ਹੋ ਗਈ। ਤੇ ਹੁਣ ਤੱਕ ਜਾਣਕਾਰੀ ਮੁਤਾਬਕ ਦੋ ਸੌ ਛਿਆਹਠ ਲੋਕਾਂ ਦੀ ਜੋ ਟੋਟਲ ਇਸ ਪਲੇਨ ਕ੍ਰੈਸ਼ ਦੇ ਕਾਰਨ ਮੌਤ ਹੋਈ ਹੈ, ਕਿਉਂਕਿ ਜੋ ਪਲੇਨ ਸੀਗਾ ਇੱਕ ਹੋਸਟਲ ਦੀ ਛੱਤ ਤੇ ਡਿੱਗਿਆ ਸੀਗਾ ਤੇ ਜੋ ਹੋਸਟਲ ਦੀ ਛੱਤ ਡਿੱਗਣ ਕਾਰਨ ਕੁਝ ਜਿਹੜੇ ਜੋ ਬੱਚੇ ਸੀਗੇ ਉਹਨਾਂ ਦੀ ਵੀ ਮੌਤ ਇਸ ਹਾਦਸੇ 'ਚ ਜੋ ਹੈ ਹੁਣ ਤੱਕ ਜੋ ਹੋਈ ਹੈ ਉਹ ਦੱਸੀ ਜਾ ਰਹੀ ਹੈ। ਤੇ ਇਹ ਵੱਡੀ ਘਟਨਾ ਜੋ ਹੈ ਕੱਲ੍ਹ ਵਾਪਰੀ ਹੈ। ਤੇ ਅੱਜ ਹੁਣ Pathankot ਦੇ Air Force ਦੇ ਜੋ Helicopter ਹੈ ਉਹ 'ਚ ਵੀ ਇੱਕ ਤਕਨੀਕੀ ਖਰਾਬੀ ਆਈ, ਜਿਸ ਕਾਰਨ ਉਸਦੀ ਐਮਰਜੈਂਸੀ ਲੈਂਡਿੰਗ ਜੋ ਹੈ ਕਰਵਾਉਣੀ ਪਈ। ਪਰ ਗਨੀਮਤ ਇਹ ਰਹੀ ਕਿ ਇਸ 'ਚ ਕੋਈ ਵੀ ਨੁਕਸਾਨ ਨਹੀਂ ਹੋਇਆ ਤੇ ਟਾਈਮ ਤੇ ਹੀ ਜੋ ਸੀਗਾ ਪਾਇਲਟ ਨੇ ਐਮਰਜੈਂਸੀ ਲੈਂਡਿੰਗ ਜੋ ਸੀਗੇ Air Force ਦੇ Helicopter ਦੀ ਜੋ ਹੈ ਕਰਵਾ ਲਈ।